ਜਿਹੜਾ ਗਾਂ ਲੈ ਗਿਆ ਯਾਦ ਹੀ ਰੱਖੂ।
ਮੰਨ ਲਾ ਵੀ ਦੁੱਧ ਬਹੁਤ ਦਿੱਤਾ।
ਦੁੱਧ ਬਥੇਰਾ, ਜਿੰਨਾ ਪਾਵਾਂਗੇ ਉਨਾ ਹੀ ਦਿੰਦੀ ਆ ਦੁੱਧ।
ਠੀਕ ਹੈ। ਕਿੰਨਾ ਕੱਢਿਆ ਇਹਨੇ ਸਹੀ?
ਸਹੀ ਯਾਰ ਆ ਪੈਂਤੀ ਲੀਟਰ ਦੁੱਧ ਕੱਢ- ਕੱਢਿਆ ਇਹਨੇ ਗਾਂ ਨੇ, ਪੈਂਤੀ ਲੀਟਰ।
ਪੈਂਤੀ ਲੀਟਰ। ਓਕੇ।
ਹਾਂ,
ਹਾਂਜੀ ਦੋਸਤੋ, ਅੱਜ ਖੜੇ ਆ ਜੀ ਪਿੰਡ ਸੇ ਲਹਿਰਾ ਬੇਗਾ ਤੇ ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਕੁਲਦੀਪ ਸਿੰਘ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਇੱਕ ਚੰਗੇ ਵੱਡੇ ਕੱਦ ਕਾਠ ਵਾਲੀ ਇੱਕ ਤੁਹਾਨੂੰ ਆਪਾਂ ਗਾਂ ਦਿਖਾ ਰਹੇ ਆ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿਹੜਾ ਸੂਆ ਮਿੱਤਰੋ ਸੂੰਦੀ ਹੈ ਜਾਂ ਕਿੰਨਾ ਇਹਨੇ ਦੁੱਧ ਕੱਢਿਆ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਸੋ ਜਿਹੜੇ ਵੀ ਵੀਰ ਭਰਾ ਨੂੰ ਜਿਹੋ ਜਿਹਾ ਪਸ਼ੂ ਦੀ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਮਿੱਤਰੋ ਸੰਪਰਕ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਵੱਡੇ ਕੱਦ ਕਾਠ ਵਾਲੀ, ਵੱਡੀ ਬੇਲ ਵਾਲੀ ਆਪਾਂ ਤੁਹਾਨੂੰ ਚੰਗੇ ਦੁੱਧ ਵਾਲੀ ਆਪਾਂ ਗਾਂ ਦਿਖਾ ਰਹੇ ਹਾਂ ਮਿੱਤਰੋ। ਥਣ ਦੇਖੋ ਪਹਿਲਾਂ ਤੁਸੀਂ, ਥੋੜ੍ਹਾ ਜਿਹਾ ਆਪਾਂ ਤੋਂ ਕੈਮਰੇ ਤੋਂ ਡਰਦੀ ਹੈ ਤੇ ਓਪਰਾ ਵੀ ਮੰਨਦੀ ਹੈ ਕੁਛ ਮਿੱਤਰੋ, ਡਾਕਟਰੀ ਪੇਸ਼ੇ ਕਰਕੇ ਪਸ਼ੂ ਸਿਆਣ ਲੈਂਦਾ ਤੇ ਚੰਗਾ ਜਿਹੜਾ ਹਵਾਨਾ ਬਣਾਉਂਦੀ ਆ ਰਹੀ ਹੈ। ਹਵਾਨਾ ਆਪਾਂ ਤੁਹਾਨੂੰ ਮਗਰੋਂ ਤੁਰਦੀ ਦਾ ਦਿਖਾਉਣੇ ਆ। ਤੋਰੋ ਜੀ ਇੱਕ ਵਾਰੀ ਮਾੜਾ ਮੋਟਾ। ਸੋ ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਆ ਤੇ ਹੁੰਦੀ ਜਾ ਰਹੀ ਹੈ। ਥੋੜ੍ਹਾ ਜਿਹਾ ਫਿਰ ਆਪਾਂ ਕਹਿੰਦੇ ਵੀ ਕੈਮਰੇ ਤੋਂ ਡਰਦੀ ਆ। ਬੰਦ ਜੇ ਇੱਥੇ ਬੰਦ, ਚਲੋ ਖੜਾ ਕੇ ਹੀ ਬਣਾਉਂਦੇ ਆ ਇਹਦੀ ਵੀਡੀਓ।
ਡਰਦੀ ਹੈ ਥੋੜ੍ਹੀ,
ਥੋੜ੍ਹਾ ਡਰਦੀ ਆ ਨਾ। ਸੋ ਥਣ ਮਿੱਤਰੋ ਦੇਖੋ, ਚੰਗਾ ਮੁੱਠੀ ਵਾਲਾ ਥਣ ਆ ਮਿੱਤਰੋ ਤੇ ਬਹੁਤ ਸੋਹਣਾ ਫਿਕਸ ਹਵਾਨੇ ਦੀ ਆ।
ਬਾਕੀ ਇਹਨਾਂ ਕਰਦੀ ਨਹੀਂ ਹੁੰਦਾ।
ਤੇ ਬਾਈ ਤੋਂ ਲੈਂਦੇ ਆ ਡਿਟੇਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵਧੀਆ, ਠੀਕ ਹੈ।
ਠੀਕ ਹੈ। ਇਹਨੇ ਸੂਆ ਕਿਹੜਾ ਸੂੰਦੀ ਆ ਜੀ ਇਹ? ਪਹਿਲਾਂ ਤਾਂ ਤੀਜਾ ਸੂਆ ਸੂੰਦੀ ਆ।
ਸੂਆ ਇਹ ਤੀਜਾ ਸੂੰਦੀ ਆ।
ਕਿੰਨੇ ਕੁ ਦਿਨ ਬਾਕੀ ਆ?
ਹਾਂ, ਬਸ ਇਹ ਲੈ ਜੂਗੀ ਪੰਜ ਛੇ ਦਿਨ ਹੋਰ ਲੈ ਜੂ ਬਸ।
ਲੈ ਜੂਗੀ।
ਹਾਂ, ਆਰਾਮ ਨਾਲ।
ਦੁੱਧ ਇਹਨੇ ਸਹੀ ਕਿੰਨਾ ਕੱਢਿਆ?
ਸਹੀ ਜਮਾ ਪੈਂਤੀ ਲੀਟਰ।
ਪੈਂਤੀ ਲੀਟਰ।
ਹਾਂ, ਪੂਰੀ ਸੀਲ ਆ, ਵਧੀਆ ਠੰਡੀ ਆ ਪੂਰੀ।
ਠੰਡੀ ਸੀਲ ਤੇ ਕੋਈ ਟੀਕਾ ਜ਼ਿਆਦਾ ਕਿਹੜਾ ਲੱਗਿਆ ਵਾ?
ਟੀਕਾ ਨਹੀਂ ਇਹ ਭਰਾ ਦਿੰਦੇ ਹੁਣ, ਟੀਕਾ ਐ ਨਹੀਂ ਹੈਗਾ ਜਾਜੂ।
ਠੀਕ ਹੈ, ਯਾਦ ਨਹੀਂ ਰੱਖਦੇ।
ਸਾਡੇ ਕੋਲੇ ਤੁਸੀਂ ਆਉਣੇ ਹੋਗੇ, ਸੁੱਤੋਂ ਹੀ ਟੀਕੇ ਭਰਾਉਣੇ ਅਸੀਂ।
ਠੀਕ ਹੈ, ਲਿਖ ਕੇ ਨਹੀਂ ਰੱਖਦੇ ਹਨਾ।
ਹੋਰ ਉਹ ਇੰਨਾ ਕਿੱਥੇ ਟਾਈਮ ਹੁੰਦਾ ਸਾਡੇ ਕੋਲੇ ਜੱਟਾਂ ਕੋਲੇ।
ਠੀਕ ਹੈ। ਮੁੱਲ ਕੀ ਕਰਤਾ ਜਿਹਦਾ ਆਪਾਂ ਫਿਰ?
ਮੁੱਲ ਤਾਂ ਇਹਦਾ ਇੱਕ ਪੈਂਤੀ ਹੈ।
ਇੱਕ ਪੈਂਤੀ।
ਹਾਂ, ਕਰ ਦਾਂਗੇ ਉਹ ਤਾਂ ਕੋਈ ਗੱਲ ਨਹੀਂ, ਮੌਕੇ ਤੇ ਹੋ ਜਾਊ
ਮਾਣ ਤਾਣ। ਠੀਕ ਹੈ, ਮੁੱਲ ਇੱਕ ਪੈਂਤੀ ਆ, ਮਾਣ ਤਾਣ ਇੱਕ ਪੈਂਤੀ ਦੇ ਵਿੱਚੋਂ ਹੋ ਜੂ।
ਹੋ ਜੂਗਾ।
ਦੁੱਧ ਦੂਜੇ ਸੂਏ ਦਾ ਪੈਂਤੀ ਲੀਟਰ।
ਪੈਂਤੀ ਲੀਟਰ ਜਮਾ ਸਹੀ, ਜਿਹੜਾ ਬੰਦਾ ਲੈ ਗਿਆ ਯਾਰ ਯਾਦ ਹੀ ਰੱਖੂ, ਗਾਂ ਨੂੰ ਵੇਚਦਾ ਨਹੀਂ।
ਹਾਂਜੀ ਠੀਕ ਹੈ।
ਹਾਂ, ਇਹ ਗਰੰਟੀ ਆ।
ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਹੈਗਾ ਬਿਆਸੀ ਅੱਠ ਸੌ ਉਣੰਜਾ
ਬਿਆਸੀ ਅੱਠ ਉਣੰਜਾ
ਛਪੰਜਾ ਜ਼ੀਰੋ ਚੁਰੰਜਾ
ਛਪੰਜਾ ਜ਼ੀਰੋ ਚੁਰੰਜਾ, ਬਿਆਸੀ ਅੱਠ ਉਣੰਜਾ ਛਪੰਜਾ ਜ਼ੀਰੋ ਚੁਰੰਜਾ।
ਚੁਰੰਜਾ ਛਪੰਜਾ ਜ਼ੀਰੋ ਚੁਰੰਜਾ।
ਸੋ ਦੋਸਤੋ, ਵੱਡੇ ਕੱਦ ਕਾਠ ਵਾਲੀ ਕਿਸੇ ਵੀ ਭਰਾ ਨੂੰ ਫਾਰਮ ਦੇ ਵਿੱਚ ਲੋੜ ਹੋਵੇ, ਕਿਉਂਕਿ ਮਿੱਤਰੋ ਹਾਂ ਇਹ ਜਿਹੀਆਂ ਗਾਵਾਂ ਹੀ ਫਾਰਮ ਦੇ ਵਿੱਚ ਕਾਮਯਾਬ ਆ।
ਹਜੇ ਪੰਜ ਦਿਨ ਲੈ ਜੂਗੀ ਸੂਣ ਦੇ।
ਤੇ ਫੈਂਟ ਕਿੰਨੀ ਕੁ ਰਹੀ ਹੈ ਜੀ ਇਹਦੀ?
ਐਂ ਤਾਂ ਯਾਰ ਤਿੰਨ ਜ਼ੀਰੋ ਬਸ ਇੱਥੇ ਹੀ।
ਠੀਕ ਹੈ, ਨਾਰਮਲ ਹੈ।
ਹਾਂ, ਨਾਰਮਲ ਜਿਵੇਂ ਗਾਵਾਂ ਦੀ ਹੁੰਦੀ ਆ।
ਠੀਕ ਹੈ, ਆਮ ਜਿਵੇਂ ਗਾਵਾਂ ਦੀ ਚੱਲਦੀ ਆ।
ਹਾਂ।
ਠੀਕ ਹੈ। ਸੋ ਵੱਡੇ ਕੱਦ ਕਾਠ ਵਾਲੀ, ਵੱਡੀ ਬੇਲ ਵਾਲੀ ਮਿੱਤਰੋ ਇਹ ਗਾਂ ਤੇ ਤੀਜਾ ਸੂਆ ਮਿੱਤਰੋ ਇਹਨੇ ਸੂਣਾ। ਹਵਾਨਾ ਬਹੁਤ ਸੋਹਣਾ ਬਣਾਉਂਦੀ ਆ ਰਹੀ ਹੈ ਤੇ ਬਣਾ ਰਹੀ ਹੈ। ਤੇ ਦੁੱਧ ਬਾਈ ਕਹਿੰਦਾ ਵੀ ਦੂਜੇ ਸੂਏ ਦਾ ਪੈਂਤੀ ਲੀਟਰ ਕੱਢਿਆ ਵਾ ਤੇ ਤੀਜੇ ਸੂਏ ਇਹਨੇ ਮਿੱਤਰੋ ਸੂਣਾ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਭਰਾ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ ਕਮੈਂਟ ਕਰਦੇ ਨੇ, ਤੇ ਸੋ ਮਿਹਰਬਾਨੀ, ਧੰਨਵਾਦ।